ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜਾਮਣ ਦਾ ਜੂਸ ਬਣਾਵਾਂਗੇ। ਇਹ ਜੂਸ ਬਹੁਤ ਜ਼ਿਆਦਾ tasty ਲੱਗਦਾ ਹੈ। ਚਲੋ ਜੀ, ਆਪਾਂ ਵੇਖ ਲੈਂਦੇ ਹਾਂ ਇਹ ਰਿਫਰੈਸ਼ਿੰਗ ਜਿਹੇ ਜੂਸ ਨੂੰ ਆਪਾਂ ਘਰ ਵਿੱਚ ਕਿਵੇਂ ਬਣਾ ਸਕਦੇ ਹਾਂ। ਇਹ ਖੱਟੇ ਮਿੱਠੇ ਜੂਸ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੀ ਕੀ ਚਾਹੀਦਾ ਹੈ ਜੀ, ਆਪਾਂ ਵੇਖ ਲੈਂਦੇ ਹਾਂ। ਇੱਥੇ ਮੈਂ ਜਾਮਣਾ ਲਈਆਂ ਨੇ ਇੱਕ ਕੌਲੀ। ਆਪਾਂ ਜਿੰਨਾ ਕੁ ਜੂਸ ਬਣਾਉਣਾ ਹੋਏਗਾ, ਉਨੀਆਂ ਕੁ ਜਾਮਣਾ ਲੈ ਲਵਾਂਗੇ। ਇਸ ਦੇ ਲਈ ਆਪਾਂ ਨੂੰ ਪੁਦੀਨੇ ਦੀ ਜ਼ਰੂਰਤ ਹੈ। ਇਸ ਦੇ ਲਈ ਆਪਾਂ ਜੂਸ ਬਣਾਉਣ ਤੋਂ ਪਹਿਲਾਂ ਪੁਦੀਨਾ ਤੋੜ ਲਵਾਂਗੇ। ਇੱਥੇ ਆਪਾਂ ਫਰੈਸ਼ ਪੁਦੀਨਾ ਲਗਾਇਆ ਹੋਇਆ ਹੈ ਤੇ ਹੋਰ ਕਈ ਤਰ੍ਹਾਂ ਦੇ ਪੌਦੇ ਲਗਾਏ ਨੇ। ਹੁਣ ਆਪਾਂ ਇੱਥੋਂ ਪੁਦੀਨਾ ਤੋੜ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਤਾਜ਼ੇ ਤਾਜ਼ੇ ਪੁਦੀਨੇ ਦੇ ਪੱਤੇ ਤੋੜ ਲਵਾਂਗੇ। ਜਿੰਨੇ ਕੁ ਪੁਦੀਨੇ ਦੀ ਆਪਾਂ ਨੂੰ ਜ਼ਰੂਰਤ ਹੈ, ਆਪਾਂ ਉਨਾ ਕੁ ਪੁਦੀਨਾ ਤੋੜ ਲਵਾਂਗੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਹੁਣ ਆਪਾਂ ਸਾਰਾ ਪੁਦੀਨਾ ਤੋੜ ਲਿਆ ਹੈ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ। ਹੁਣ ਆਪਾਂ ਪੁਦੀਨੇ ਨੂੰ ਧੋ ਲਵਾਂਗੇ। ਹੁਣ ਆਪਾਂ ਜੂਸ ਬਣਾਵਾਂਗੇ। ਉਸ ਦੇ ਲਈ ਆਪਾਂ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਪੁਦੀਨਾ ਲਿਆ ਹੈ, ਜਾਮਣਾ ਲਵਾਂਗੇ। ਜਾਮਨ ਦੇ ਬੀਜ ਨੂੰ ਆਪਾਂ ਵੱਖ ਕਰ ਦੇਵਾਂਗੇ। ਇਸ ਤਰ੍ਹਾਂ ਆਪਾਂ ਜਾਮਨ ਨੂੰ ਕੱਟ ਲਵਾਂਗੇ ਤੇ ਇਸ ਦੇ ਬੀਜ ਨੂੰ ਵੱਖ ਕਰ ਦੇਵਾਂਗੇ। ਜਾਮਨ ਦੇ ਬੀਜ ਨੂੰ ਆਪਾਂ ਸੁੱਟਾਂਗੇ ਨਹੀਂ, ਇਹ ਵੀ ਯੂਜ਼ ਹੋ ਜਾਂਦੇ ਨੇ, ਇਸ ਦੇ ਕਾਫੀ ਫਾਇਦੇ ਹੁੰਦੇ ਨੇ। ਜੂਸ ਬਣਾਉਣ ਦੇ ਲਈ ਆਪਾਂ ਫਰੈਸ਼ ਤੇ ਪੱਕੀਆਂ ਜਾਮਣਾਂ ਲਵਾਂਗੇ, ਜ਼ਿਆਦਾ ਪੱਕੀ ਹੋਈ ਜਾਮਣ ਵੀ ਨਹੀਂ ਲਵਾਂਗੇ। ਨਾ ਜ਼ਿਆਦਾ ਜਾਮਣਾਂ ਪੱਕੀਆਂ ਹੋਣ, ਨਾ ਜ਼ਿਆਦਾ ਕੱਚੀਆਂ ਹੋਣ। ਜੇਕਰ ਜਾਮਣ ਜ਼ਿਆਦਾ ਪੱਕੀ ਹੋਏਗੀ, ਫਿਰ ਉਸਦਾ ਜੂਸ ਵਧੀਆ ਨਹੀਂ ਬਣੇਗਾ। ਜ਼ਿਆਦਾ ਪੱਕ ਕੇ ਵੀ ਜਾਮਣ ਕਈ ਵਾਰ ਖਰਾਬ ਹੋ ਜਾਂਦੀ ਹੈ, ਇਸ ਦੇ ਲਈ ਆਪਾਂ ਇਸ ਤਰ੍ਹਾਂ ਦੀਆਂ ਜਾਮਣਾਂ ਲਵਾਂਗੇ।
ਜਾਮਣ ਤੋਂ ਆਪਾਂ ਕਾਫੀ ਸਾਰੀ ਰੈਸਪੀ ਬਣਾ ਸਕਦੇ ਹਾਂ। ਅੱਜ ਆਪਾਂ ਇਸ ਦਾ ਜੂਸ ਬਣਾਵਾਂਗੇ। ਰੈਸਪੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਜਾਮਣ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਇਸ ਦੇ ਬੀਜ ਨੂੰ ਵੱਖ ਕਰ ਦੇਵਾਂਗੇ। ਜਾਮਣ ਦੇ ਤੇ ਜਾਮਣ ਦੇ ਜੂਸ ਦੇ ਕਈ ਫਾਇਦੇ ਨੇ। ਇਹ ਸ਼ੂਗਰ ਲਈ ਵੀ ਚੰਗਾ ਹੁੰਦਾ ਹੈ, ਦਿਲ ਲਈ ਵੀ ਚੰਗੀ ਹੁੰਦੀ ਹੈ ਤੇ ਹਰ ਇੱਕ ਫਰੂਟ ਦੇ ਫਾਇਦੇ ਹੀ ਨੇ। ਜੇਕਰ ਤੁਸੀਂ ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਤੋਂ ਪਹਿਲਾਂ ਅਸੀਂ ਕਈ ਹੋਰ ਵੀਡੀਓਜ਼ ਵੀ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਜ਼ਰੂਰ ਦੇਖਿਓ ਜੀ। ਇਹ ਜੂਸ ਬਹੁਤ ਜ਼ਿਆਦਾ tasty ਬਣਦਾ ਹੈ। ਇਹ ਜੂਸ ਬਹੁਤ ਹੀ tasty ਖੱਟਾ ਮਿੱਠਾ ਬਣਦਾ ਹੈ। ਸਾਰੀਆਂ ਜਾਮਣਾਂ ਦੇ ਬੀਜ ਨੂੰ ਆਪਾਂ ਵੱਖ ਕਰ ਲਵਾਂਗੇ। ਅੱਜ ਆਪਾਂ ਇਹ ਜੂਸ ਨੂੰ ਦੋ ਤਰੀਕਿਆਂ ਨਾਲ ਬਣਾਵਾਂਗੇ। ਇੱਕ ਵਿੱਚ ਆਪਾਂ ਚੀਨੀ ਪਾਵਾਂਗੇ ਤੇ ਇੱਕ ਵਿੱਚ ਆਪਾਂ ਚੀਨੀ ਨਹੀਂ ਪਾਵਾਂਗੇ। ਕਈ ਵਾਰ ਕਿਸੇ ਨੂੰ ਸ਼ੂਗਰ ਹੁੰਦੀ ਹੈ ਤਾਂ ਆਪਾਂ ਬਿਨਾਂ ਚੀਨੀ ਤੋਂ ਇਹ ਜੂਸ ਨੂੰ ਪੀ ਸਕਦੇ ਹਾਂ। ਇਹ ਜਾਮਣ ਦਾ ਖੱਟਾ ਮਿੱਠਾ ਜੂਸ ਬਹੁਤ ਜ਼ਿਆਦਾ tasty ਬਣਦਾ ਹੈ। ਸੀਜ਼ਨ ਦੇ ਹਰ ਇੱਕ ਫਰੂਟ ਆਪਾਂ ਨੂੰ ਖਾਣੇ ਚਾਹੀਦੇ ਨੇ ਤੇ ਇਹਨਾਂ ਦਾ ਜੂਸ ਵੀ ਪੀਣਾ ਚਾਹੀਦਾ ਹੈ, ਕਾਫੀ ਫਾਇਦੇਮੰਦ ਹੁੰਦਾ ਹੈ। ਦਿਲ ਤੇ ਸ਼ੂਗਰ ਦੇ ਲਈ ਇਹ ਜਾਮਣਾਂ ਫਾਇਦੇਮੰਦ ਹੁੰਦੀਆਂ ਨੇ।
ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਾਡੀ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ, ਤਾਂ ਇਸ ਤੋਂ ਪਹਿਲਾਂ ਅਸੀਂ ਕਈ ਹੋਰ ਵੀਡੀਓਜ਼ ਬਣਾਈਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਇਸ ਤੋਂ ਪਹਿਲਾਂ ਅਸੀਂ ਆਪਣੇ ਚੈਨਲ ਤੇ ਘਰ ਵਿੱਚ ਮਾਝਾ ਬਣਾਉਣ ਦੀ ਰੈਸਪੀ, ਸਵੀਟ ਰੈਸਪੀ, ਸਬਜ਼ੀਆਂ ਦੀ ਰੈਸਪੀ ਤੇ ਕਈ ਹੋਰ ਰੈਸਪੀਜ਼ ਵੀ ਸ਼ੇਅਰ ਕੀਤੀਆਂ ਨੇ, ਤੁਸੀਂ ਉਹ ਵੀਡੀਓਜ਼ ਵੀ ਦੇਖ ਸਕਦੇ ਹੋ ਜੀ। ਜ਼ਿਆਦਾ ਪੱਕੇ ਹੋਏ ਜਾਮਣ ਨਹੀਂ ਲਵਾਂਗੇ, ਉਹਨਾਂ ਦਾ ਜੂਸ ਵਧੀਆ ਨਹੀਂ ਬਣੇਗਾ। ਕਈ ਵਾਰ ਉਹ ਜਾਮਣ ਖਰਾਬ ਵੀ ਨਿਕਲ ਜਾਂਦੇ ਨੇ, ਉਹਨਾਂ ਵਿੱਚ ਕੀੜਾ ਵਗੈਰਾ ਹੋ ਸਕਦਾ ਹੈ। ਇੱਕ ਵਾਰ ਤੁਸੀਂ ਇਹ ਜਾਮਣ ਦਾ ਜੂਸ ਬਣਾ ਕੇ ਦੇਖਿਓ ਜੀ, ਇਹ ਜੂਸ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਫਰੈਸ਼ ਜਾਮਣਾਂ ਜ਼ਿਆਦਾ ਗਰਮੀ ਦੇ ਵਿੱਚ ਹੀ ਆਉਂਦੀਆਂ ਨੇ ਤੇ ਬਹੁਤ ਥੋੜ੍ਹੇ ਸਮੇਂ ਦੇ ਲਈ ਆਉਂਦੀਆਂ ਨੇ। ਇਸ ਦੇ ਲਈ ਇਸ ਦਾ ਜੂਸ ਬਣਾਓ ਤੇ ਪੀਓ, ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਇਹਨਾਂ ਦੇ ਵਿੱਚ ਕੀੜਾ ਹੁੰਦਾ ਹੈ ਕਈ ਵਾਰ, ਆਪਾਂ ਇਹਨਾਂ ਨੂੰ ਦੇਖਦੇ ਦੇਖਦੇ ਕੱਟ ਲਵਾਂਗੇ। ਇਹ ਖੱਟਾ ਮਿੱਠਾ ਜਾਮਣ ਦਾ ਜੂਸ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ, ਇਸ ਨੂੰ ਇੱਕ ਵਾਰ ਬਣਾ ਕੇ ਪੀਓ ਜੀ। ਜਾਮਣ ਨੂੰ ਆਪਾਂ ਚੰਗੀ ਤਰ੍ਹਾਂ ਧਿਆਨ ਨਾਲ ਕੱਟ ਲਵਾਂਗੇ। ਇਸ ਦੇ ਦਾਗ ਕਾਫੀ ਪੱਕੇ ਹੁੰਦੇ ਨੇ, ਕਈ ਵਾਰ ਕੱਪੜੇ ਉੱਪਰ ਨਾ ਲੱਗ ਜਾਣ, ਫਿਰ ਇਸ ਦੇ ਦਾਗ ਜਲਦੀ ਉਤਰਨਗੇ ਨਹੀਂ। ਅੱਜ ਆਪਾਂ ਇਹ ਜੂਸ ਨੂੰ ਦੋ ਤਰੀਕਿਆਂ ਨਾਲ ਸਰਵ ਕਰਾਂਗੇ। ਹੁਣ ਆਪਾਂ ਸਾਰੀਆਂ ਜਾਮਣਾਂ ਨੂੰ ਛਿੱਲ ਲਿਆ ਹੈ, ਇਸ ਦੇ ਸਾਰੇ ਬੀਜ ਨੂੰ ਵੱਖ ਕਰ ਲਿਆ ਹੈ। ਹੁਣ ਆਪਾਂ ਇਸ ਦਾ ਜੂਸ ਬਣਾਵਾਂਗੇ। ਹੁਣ ਆਪਾਂ ਜਾਮਣਾਂ ਨੂੰ ਇਸ ਵਿੱਚ ਐਡ ਕਰ ਦੇਵਾਂਗੇ।
ਫਰੈਸ਼ ਪੁਦੀਨੇ ਦੇ ਪੱਤੇ ਪਾਵਾਂਗੇ। ਇਸ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਸੀ। ਹੁਣ ਆਪਾਂ ਇਸ ਦੇ ਵਿੱਚ ਕਾਲਾ ਨਮਕ ਪਾਵਾਂਗੇ ਇੱਕ ਚਮਚ, ਇੱਕ ਚਮਚ ਚਾਟ ਮਸਾਲਾ ਪਾਵਾਂਗੇ। ਇਸ ਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਇਸ ਤਰੀਕੇ ਨਾਲ ਆਪਾਂ ਬਣਾਉਣਾ ਹੋਏਗਾ ਤਾਂ ਇਸ ਤਰ੍ਹਾਂ ਬਣਾ ਲਵਾਂਗੇ, ਨਹੀਂ ਆਪਾਂ ਇਸ ਦੇ ਵਿੱਚ ਇੱਕ ਚਮਚ ਨਮਕ ਐਡ ਕਰ ਲਵਾਂਗੇ। ਇੱਕ ਨਿੰਬੂ ਨਿਚੋੜਾਂਗੇ, ਨਿੰਬੂ ਦੇ ਬੀਜ ਨੂੰ ਵੱਖ ਕਰ ਲਵਾਂਗੇ। ਨਿੰਬੂ ਦੇ ਬੀਜ ਕੱਢ ਕੇ ਨਿੰਬੂ ਨਿਚੋੜ ਲਵਾਂਗੇ। ਆਪਾਂ ਇਸ ਦੇ ਵਿੱਚ ਚੀਨੀ ਇਸ ਟਾਈਮ ਵੀ ਐਡ ਕਰ ਸਕਦੇ ਹਾਂ, ਪਰ ਆਪਾਂ ਇਸ ਟਾਈਮ ਐਡ ਨਹੀਂ ਕਰਾਂਗੇ ਇਸ ਦੇ ਵਿੱਚ ਚੀਨੀ, ਬਾਅਦ ਵਿੱਚ ਐਡ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਣੀ ਪਾਵਾਂਗੇ। ਆਪਾਂ ਇੱਥੇ ਇੰਨਾ ਕੁ ਪਾਣੀ ਲਿਆ ਹੈ, ਪਾਣੀ ਐਡ ਕਰ ਦੇਵਾਂਗੇ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਚੀਨੀ ਆਪਾਂ ਬਾਅਦ ਵਿੱਚ ਐਡ ਕਰਾਂਗੇ। ਪਲੇਟ ਦੇ ਵਿੱਚ ਥੋੜ੍ਹਾ ਜਿਹਾ ਨਮਕ ਲਵਾਂਗੇ ਤੇ ਥੋੜ੍ਹਾ ਜਿਹਾ ਰੈੱਡ ਚਿੱਲੀ ਪਾਊਡਰ ਲਵਾਂਗੇ, ਇਸ ਨੂੰ ਮਿਕਸ ਕਰ ਲਵਾਂਗੇ। ਇਸ ਦੇ ਨਾਲ ਆਪਾਂ ਗਲਾਸ ਨੂੰ ਡੈਕੋਰੇਟ ਕਰਾਂਗੇ, ਇਸ 'ਤੇ ਸਜਾਵਟ ਕਰਾਂਗੇ। ਨਮਕ ਤੇ ਰੈੱਡ ਚਿੱਲੀ ਪਾਊਡਰ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਹ ਚੰਗੀ ਤਰ੍ਹਾਂ ਮਿਕਸ ਹੋ ਚੁੱਕਿਆ ਹੈ। ਗਲਾਸ ਦੇ ਉੱਪਰ ਆਪਾਂ ਥੋੜ੍ਹਾ ਜਿਹਾ ਨਿੰਬੂ ਲਗਾ ਲਵਾਂਗੇ। ਹੁਣ ਆਪਾਂ ਗਲਾਸ ਨੂੰ ਇਸ ਤਰ੍ਹਾਂ ਨਮਕ ਤੇ ਰੈੱਡ ਚਿੱਲੀ ਪਾਊਡਰ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਲਗਾ ਲਵਾਂਗੇ। ਇਸ ਨੂੰ ਕੋਟ ਕਰ ਲਵਾਂਗੇ ਰੈੱਡ ਚਿੱਲੀ ਪਾਊਡਰ ਤੇ ਨਮਕ ਦੇ ਵਿੱਚ। ਹੁਣ ਇਹ ਗਲਾਸ ਤਿਆਰ ਹੈ। ਹੁਣ ਆਪਾਂ ਜੂਸ ਨੂੰ ਬਣਾਇਆ ਸੀ, ਇਸ ਨੂੰ ਸਰਵ ਕਰ ਲਵਾਂਗੇ।
ਪਹਿਲੇ ਤਰੀਕੇ ਦੇ ਵਿੱਚ ਆਪਾਂ ਇਸ ਨੂੰ ਬਿਨਾਂ ਚੀਨੀ ਤੋਂ ਸਰਵ ਕਰਾਂਗੇ, ਕਿਉਂਕਿ ਕਈ ਵਾਰ ਆਪਾਂ ਸ਼ੂਗਰ ਨਹੀਂ ਖਾ ਸਕਦੇ ਹੁੰਦੇ, ਚੀਨੀ ਵਗੈਰਾ ਨਹੀਂ ਖਾ ਸਕਦੇ ਹੁੰਦੇ, ਤਾਂ ਆਪਾਂ ਇਸ ਤਰ੍ਹਾਂ ਇਹ ਜੂਸ ਪੀ ਸਕਦੇ ਹਾਂ। ਇਸ ਦੇ ਵਿੱਚ ਥੋੜ੍ਹੇ ਜਿਹੇ ਜਾਮੁਨ ਦੇ ਟੁਕੜੇ ਲਗਾਵਾਂਗੇ, ਜਾਮੁਨ ਦੇ ਪੀਸਿਸ ਲਗਾ ਕੇ ਸਰਵ ਕਰਾਂਗੇ। ਹੁਣ ਆਪਾਂ ਦੂਸਰੇ ਤਰੀਕੇ ਦੇ ਵਿੱਚ ਇਹ ਜੂਸ ਵਿੱਚ ਥੋੜ੍ਹੀ ਜਿਹੀ ਚੀਨੀ ਪਾਵਾਂਗੇ, ਪੀਸੀ ਹੋਈ ਚੀਨੀ ਪਾਵਾਂਗੇ। ਜੇਕਰ ਪੀਸੀ ਹੋਈ ਚੀਨੀ ਨਾ ਹੋਵੇ ਤਾਂ ਆਪਾਂ ਇਸ ਨੂੰ ਪੀਸਣ ਲੱਗਿਆਂ ਦੂਸਰੀ ਚੀਨੀ ਵੀ ਪਾ ਸਕਦੇ ਹਾਂ, ਮੋਟੀ ਵਾਲੀ। ਚੀਨੀ ਆਪਾਂ ਟੇਸਟ ਅਕੋਰਡਿੰਗ ਐਡ ਕਰਾਂਗੇ। ਇਸ ਦੇ ਵਿੱਚ ਥੋੜ੍ਹੀ ਜਿਹੀ ਚੀਨੀ ਹੋਰ ਐਡ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਚੀਨੀ ਐਡ ਕਰ ਲਈ ਹੈ। ਇਸ ਤਰ੍ਹਾਂ ਵੀ ਆਪਾਂ ਇਸ ਨੂੰ ਮਿਕਸ ਕਰ ਸਕਦੇ ਹਾਂ। ਇਹ ਪੀਸੀ ਹੋਈ ਚੀਨੀ ਹੈ, ਚੰਗੀ ਤਰ੍ਹਾਂ ਮਿਕਸ ਹੋ ਜਾਏਗੀ, ਜਾਂ ਆਪਾਂ ਇਸ ਨੂੰ ਪੀਸ ਵੀ ਸਕਦੇ ਹਾਂ। ਹੁਣ ਆਪਾਂ ਇਸ ਨੂੰ ਪੀਸ ਲਵਾਂਗੇ। ਹੁਣ ਆਪਾਂ ਜੂਸ ਨੂੰ ਪੀਸ ਲਿਆ ਹੈ। ਇਸ ਤਰੀਕੇ ਦਾ ਜੂਸ ਬਣ ਕੇ ਤਿਆਰ ਹੈ। ਇਸ ਤਰੀਕੇ ਦਾ ਜਾਮਣ ਦਾ ਜੂਸ ਬਣ ਕੇ ਤਿਆਰ ਹੈ। ਹੁਣ ਆਪਾਂ ਦੂਸਰੇ ਤਰੀਕੇ ਦੇ ਨਾਲ ਜੂਸ ਨੂੰ ਸਰਵ ਕਰ ਲਵਾਂਗੇ। ਉਸ ਦੇ ਲਈ ਗਲਾਸ ਦੇ ਵਿੱਚ ਜਾਮਣ ਦੇ ਟੁਕੜੇ ਪਾਵਾਂਗੇ ਤੇ ਜੂਸ ਨੂੰ ਸਰਵ ਕਰ ਲਵਾਂਗੇ। ਟੇਸਟੀ ਜਾਮਣ ਦਾ ਜੂਸ ਬਣ ਕੇ ਤਿਆਰ ਹੈ। ਇਹ ਜੂਸ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਜੂਸ ਉੱਪਰ ਥੋੜ੍ਹੇ ਜਿਹੇ ਫਰੈਸ਼ ਪੁਦੀਨੇ ਦੇ ਪੱਤੇ ਲਗਾ ਕੇ ਸਰਵ ਕਰ ਲਵਾਂਗੇ ਜੂਸ ਨੂੰ। ਟੇਸਟੀ ਜੂਸ ਬਣ ਕੇ ਤਿਆਰ ਹੈ। ਰੈਸਪੀ ਚੰਗੀ ਲੱਗੇ ਤਾਂ ਇੱਕ ਵਾਰ ਇਸ ਰੈਸਪੀ ਨੂੰ ਟਰਾਈ ਕਰਕੇ ਦੇਖਿਓ ਜੀ। ਇਹ ਜੂਸ ਬਹੁਤ ਜ਼ਿਆਦਾ ਟੇਸਟੀ ਬਣਦਾ ਹੈ, ਬਹੁਤ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਹੈ। ਰੈਸਪੀ ਚੰਗੀ ਲੱਗੇ ਤਾਂ ਜੂਸ ਨੂੰ ਬਣਾਓ, ਪੀਓ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ।